ਦੇ ਵਿੱਚ ਨਾ ਅੱਜ ਤੱਕ ਮਿਲਿਆ ਸੀ, ਨਾ ਮਿਲਿਆ ਤੇ ਨਾ ਹੀ ਮਿਲਣਾ। ਸੋ ਇੱਕ ਵਾਰੀ ਜ਼ੋਰਦਾਰ ਤਾੜੀਆਂ ਭਗਵੰਤ ਸਿੰਘ ਮਾਨ ਜੀ ਦੇ ਨਾਂ ਤੇ ਵੀ ਸਾਡਾ ਜਿਹੜਾ ਲੀਡਰ, ਸਾਡਾ ਮੁੱਖ ਮੰਤਰੀ, ਉਹਨਾਂ ਇਮਾਨਦਾਰ ਦਾ ਮਾਲਕ ਹੈ। ਸੋ ਮੈਂ welcome ਕਰਦਾ ਜੀ ਮਨਜੀਤ ਸਿੰਘ ਚੌਹਾਨ ਜੀ ਤੇ ਸ਼ਰਮਾ ਬ੍ਰਦਰਸ ਜੀ ਦਾ।
ਦਿੱਤੇ ਹਨ, ਉਹ ਸਾਰੇ ਸਾਡੇ ਵਾਸਤੇ ਰੱਬ ਨਿਆਈਂ ਹੋਣਗੇ। ਪਾਰਲੀਮੈਂਟ ਜਾ ਕੇ ਉਹ ਸਾਡਾ ਵਜੂਦ ਨੂੰ ਉੱਥੇ ਦਾਖਲ ਕਰਨਗੇ। ਪ੍ਰਧਾਨ ਮੰਤਰੀ ਦਾ ਸਾਡੇ ਪੰਜਾਬ
सादर प्रणाम और सल्यूट। सल्यूट इसलिए कि जो दिन रात एक करके, अपने कारोबार छोड़ के, अपने घर परिवार के काम छोड़कर एक काम के लिए निकले हैं, एक मिशन के लिए निकले हैं, अपने पंजाब को बचाने के लिए, अपने देश को बचाने के लिए। और अगर आप ज़्यादा दूर की बात ना करो तो अपने परिवार को बचाने के लिए, अपने बच्चों के भविष्य को बचाने के लिए।
ਸ਼ੀਲਾ, ਆਮ ਆਦਮੀ ਪਾਰਟੀ ਜਿੱਤੂਗਾ ਉਹ ਜਿੱਤੂਗਾ,
ਸਾਡਾ ਜਿੱਤੂਗਾ,
ਜਿੱਤੂਗਾ ਉਹ ਜਿੱਤੂਗਾ। ਮੋਹਰ ਕਿੱਥੇ ਲਾਉਣੀ ਹੈ?
ਝਾੜੂ ਉੱਤੇ ਲਾਣੀ ਆ।
ਮੋਹਰ ਕਿੱਥੇ ਲਾਉਣੀ ਹੈ? ਝਾੜੂ ਵਾਲੇ ਦੀ ਬੱਲੇ ਬੱਲੇ, ਝਾੜੂ ਵਾਲੇ ਦੀ ਬੱਲੇ ਬੱਲੇ।
ਬਾਕੀ ਸਾਰੇ ਥੱਲੇ ਹੀ ਥੱਲੇ।
ਆ ਗਿਆ ਵੀ ਆ ਗਿਆ। ਲੁਧਿਆਣਾ ਲੋਕ ਸਭਾ ਉਮੀਦਵਾਰ
ਕਿੱਥੇ ਰਹਿ ਗਏ?
ਸ਼੍ਰੀ ਅਸ਼ੋਕ ਪ੍ਰੈਸ਼ਰ ਪੱਪੀ ਜ਼ਿੰਦਾਬਾਦ। ਸੋ ਸੋ ਬਹੁਤ ਬਹੁਤ ਜੀ ਆਇਆਂ ਨੂੰ ਜੀ। ਇਨਕਲਾਬ, ਇਨਕਲਾਬ! ਆਮ ਆਦਮੀ ਪਾਰਟੀ, ਆਮ ਆਦਮੀ ਪਾਰਟੀ ਜਿੱਤੂਗਾ ਜਿੱਤੂਗਾ। ਮੈਂ ਬੇਨਤੀ ਕਰਦਾ, ਸੋ ਮੈਂ ਬੇਨਤੀ ਕਰਦਾ ਮੈਡਮ ਨੀਤੂ ਵੋਰਾ ਜੀ ਨੂੰ, ਦੋ ਮਿੰਟ ਦੇ ਲਈ ਤੁਸੀਂ ਆਓ, ਆਪਣੇ ਵਿਚਾਰ ਪੇਸ਼ ਕਰੋ।
ਸੋ ਮੰਚ ਤੇ ਵਿਰਾਜਮਾਨ ਮੇਰੀ ਵੱਡੀ ਭੈਣ ਐਮਐਲਏ ਹਲਕਾ ਸਾਊਥ ਮੈਡਮ ਰਜਿੰਦਰਪਾਲ ਕੌਰ ਸ਼ੀਲਾ ਜੀ, ਸਾਡੇ ਆਉਣ ਵਾਲੇ ਐਮਪੀ ਅਸ਼ੋਕ, ਸਾਹਮਣੇ ਬੈਠੀ ਰੱਬ ਰੂਪ ਸਾਧ ਸੰਗਤ ਜੀ, ਆਓ ਫਤਿਹ ਦੀ ਸਾਂਝ ਅੱਜ ਕਰੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਮੇਰੇ ਤੋਂ ਪਹਿਲਾਂ ਬੋਲਦੇ ਹੋਏ ਬੁਲਾਰਿਆਂ ਨੇ ਚੰਗੀ ਤਰ੍ਹਾਂ ਦੱਸਿਆ ਕਿ ਆਮ ਆਦਮੀ ਪਾਰਟੀ ਸਰਕਾਰ ਨੇ ਜੋ ਦੋ ਸਾਲਾਂ ਦੇ ਵਿੱਚ ਕੰਮ ਕੀਤੇ, ਉਹ ਕਿੰਨਾ ਆਪਣੇ ਆਪ ਦੇ ਵਿੱਚ ਇਲਾਵਾ ਕਿਸ ਤਰ੍ਹਾਂ ਅੱਜ ਸਰਕਾਰੀ ਸਕੂਲਾਂ ਦੀ ਨੁਹਾਰ ਬਦਲੀ ਜਾ ਰਹੀ ਹੈ ਤੇ ਦੇਖੋ ਉਲਟੀ ਗੰਗਾ।
ਆਮ ਆਦਮੀ ਪਾਰਟੀ, ਆਮ ਆਦਮੀ ਪਾਰਟੀ, ਅਸ਼ੋਕ ਕੁਮਾਰ ਪ੍ਰੈਸ਼ਰ ਪੱਪੀ ਜੀ।
ਅਸ਼ੋਕ ਪ੍ਰੈਸ਼ਰ ਪੱਪੀ।
ਪਤਵੰਤੇ ਸੱਜਣ, ਗੱਜ ਕੇ ਫਤਿਹ ਦੀ ਸਾਂਝ ਪਾਈਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕਿਹਾ ਹੋਇਆ ਸਾਰੀਆਂ ਪਾਰਟੀਆਂ ਆਪੋ ਆਪਣੇ ਨੁਮਾਇੰਦੇ ਲੈ ਕੇ, ਜੇਕਰ ਆਪਾਂ ਇਹ ਸਾਰੀਆਂ ਚੀਜ਼ਾਂ ਨੂੰ ਪੜਚੋਲ ਕਰੀਏ ਤਾਂ ਮੈਂ ਕਹਾਂ ਅਸ਼ੋਕ ਪ੍ਰੈਸ਼ਰ ਪੱਪੀ ਜੀ ਸਭ ਤੋਂ ਵਧੀਆ ਨੁਮਾਇੰਦੇ ਨੇ। ਤੇ ਮੈਂ ਸਾਰਿਆਂ ਨੂੰ ਇਹੀ ਬੇਨਤੀ ਕਰਦਾ ਕਿ ਇੱਕ ਤਰੀਕ ਨੂੰ ਆਪਾਂ ਝਾੜੂ ਦਾ ਬਟਨ ਦਬਾ ਕੇ ਇਹਨਾਂ ਨੂੰ ਬੜੇ ਬਹੁਮਤ ਦੇ ਨਾਲ ਜਿਤਾ ਕੇ ਇੱਥੋਂ ਭੇਜੀਏ, ਕਿਉਂਕਿ ਜਿਹੜੇ ਪਿਛਲੇ ਸਮੇਂ ਦੇ ਵਿੱਚ ਆਪਣੀਆਂ ਵੋਟਾਂ ਲੈ ਕੇ ਇੱਥੋਂ ਜਾ ਕੇ ਦਿੱਲੀ ਸਿਰਫ ਔਰ ਸਿਰਫ ਆਪਣੀਆਂ ਸਹੂਲਤਾਂ ਦਾ ਆਨੰਦ ਮਾਣਦੇ ਰਹੇ, ਸੁੱਖ ਸਹੂਲਤਾਂ ਦਾ ਆਨੰਦ ਮਾਣਦੇ ਰਹੇ, ਕਿਸੇ ਨੇ ਵੀ ਆਪਣੇ ਪੰਜਾਬ ਦੀ ਆਵਾਜ਼ ਨਹੀਂ ਬੁਲੰਦ ਕੀਤੀ। ਅੱਜ ਆਪਣੇ ਕੋਲੇ ਸਮਾਂ ਹੈ, ਕਰ ਚੁੱਕੇ ਹਾਂ, ਕਿਉਂਕਿ ਉਹ ਅੱਜ ਨਾ ਤਾਂ ਲੋਕਡਾਊਨ ਦੇ ਵਿੱਚ ਨਿਕਲੇ ਅਤੇ ਨਾ ਹੀ ਕਦੇ ਤੁਹਾਡੇ ਨਾਲ ਕਦੇ ਖੜੇ ਨੇ। ਉਹਦਾ
ਜੀ ਰਾਧਾ ਮਲਹੋਤਰਾ ਜੀ ਤੇ ਸਵਰਨਜੀਤ ਕੌਰ ਜੀ ਆਪਣੇ ਸਾਥੀਆਂ ਨਾਲ ਉਰੇ ਆਏ ਨੇ। ਆਪ ਸਭ ਦਾ ਬਹੁਤ ਬਹੁਤ। ਸਰਦਾਰ ਬਲਵਿੰਦਰ ਸਿੰਘ ਜੀ, ਉਹਨਾਂ ਨੂੰ ਆਪ ਸਭ ਦੇ ਸਨਮੁਖ ਕਰਦਾ ਜੀ, ਆਪਣੇ ਵਿਚਾਰ ਪੇਸ਼ ਕਰਨਗੇ। ਇਨਕਲਾਬ ਥੋੜਾ ਜੋਰ।
ਵਪਾਰ ਦਾ ਬੁਰਾ ਹਾਲ ਬੀਜੇਪੀ ਸਰਕਾਰ ਨੇ ਕਰ ਦਿੱਤਾ ਹੈ। ਸਾਰਾ ਹੀ ਵਪਾਰ ਜਿਹੜਾ ਉਹ ਅੰਬਾਨੀ ਅਡਾਨੀ ਵਰਗੇ ਸ਼ਾਹੀ ਪਰਿਵਾਰਾਂ ਨੂੰ ਸੌਂਪਣ ਵਾਸਤੇ ਤਿਆਰ ਨਹੀਂ। ਸਾਨੂੰ ਨਿੱਕੀ ਨਿੱਕੀ ਗੱਲ ਤੇ ਟੌਰਚਰ ਕੀਤਾ ਨੇ, ਉੱਥੇ ਅੱਜ ਮੱਖੀਆਂ ਮਾਰਦੇ ਪਏ ਆ ਬੈਠ ਕੇ, ਕਿਉਂਕਿ ਜਿਹੜਾ ਵੀ ਬੰਦਾ ਆਉਂਦਾ ਹੈ, ਉਹਦੇ ਕੋਲ ਕੋਈ ਪੈਸਾ ਨਹੀਂ ਹੁੰਦਾ ਜੀ ਸਾਨੂੰ ਉਧਾਰ ਦੇ ਦਿਓ ਕਿ ਅਸੀਂ ਵੋਟਾਂ ਤੋਂ ਬਾਅਦ ਤੁਹਾਡੇ ਪੈਸੇ ਚੁੱਕਤੇ ਕਰ ਦਿਆਂਗੇ। ਵਪਾਰ ਦੀ ਇਹ ਜਿਹੀ ਹਾਨੀ ਕਰ ਦਿੱਤੀ ਹੈ ਜਿਹੜੀ ਸ਼ਾਇਦ ਪਿਛਲੇ ਬਹੁਤ ਲੰਮੇ ਸਮੇਂ ਤੋਂ ਨਾ ਪੂਰੀ ਕੀਤੀ ਜਾ ਸਕੇ। ਤੇ ਵੱਡੇ ਘਰਾਣਿਆਂ ਦਾ ਸਾਲ ਤਿੰਨ ਨਵੀਆਂ ਪ੍ਰੋਜੈਕਟ, ਤਿੰਨ ਨਵੇਂ ਕਾਰਖਾਨੇ, ਵੱਡੇ ਵੱਡੇ ਤਿੰਨ ਨਵੇਂ ਉਹਨਾਂ ਦੇ ਉਦਯੋਗ ਸ਼ੁਰੂ ਹੋ ਜਾਂਦੇ ਹਨ। ਵਾਹਦ ਇੱਕ ਸ਼ਖਸ ਆਪਣਾ ਸਾਡਾ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਹੈ, ਜਿਹਨੇ ਕੁਝ ਵੇਚਣ ਦੀ ਬਜਾਏ ਉਹਨਾਂ ਵਿੱਚੋਂ ਇੱਕ ਪਲਾਂਟ ਜਿਹੜਾ ਖਰੀਦਿਆ ਬਿਜਲੀ ਦਾ, ਸਾਨੂੰ ਬਿਜਲੀ ਫ੍ਰੀ ਮਿਲ ਰਹੀ ਹੈ, ਤਾਂ ਸਾਡੇ ਅੱਜ ਕੰਮਕਾਰ ਚੱਲ ਰਹੇ ਹਨ। ਕਿਸਾਨਾਂ ਨੂੰ ਵੇਖੋ, ਜਿਹੜੇ ਸਾਰਾ ਸਾਰੀ ਰਾਤ ਦੋ ਦੋ ਵਜੇ ਤੱਕ ਜਾਗਦੇ ਰਹਿੰਦੇ ਹੁੰਦੇ ਸਨ ਵੀ ਕਦ ਅਸੀਂ ਮੋਟਰ ਚਲਾਵਾਂਗੇ, ਬਿਜਲੀ ਆਊਗੀ। ਟੌਰ ਨਾਲ ਆਰਾਮ ਨਾਲ ਰਾਤ ਨੂੰ ਸੌਂਦੇ ਹਨ, ਦਿਨੇ ਬਿਜਲੀ ਮਿਲਦੀ ਹੈ। ਇੱਕ ਇੱਕ ਕਿਸਾਨ।
ਵੀਰੇ ਚਲੋ ਇੰਨੀਆਂ ਗੱਲਾਂ ਕਹਿੰਦਾ ਹੋਇਆ, ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਉਹਨਾਂ ਦਾ ਬਹੁਤ ਬਹੁਤ ਜੀ ਆਇਆਂ ਨੂੰ ਜੀ। ਪਰਮਿੰਦਰ ਗਿੱਲ ਜੀ, ਵੀਰ ਕੁਲਵਿੰਦਰ ਸ਼ੇਰਪੁਰੀ ਜੀ, ਆਪ ਦਾ ਬਹੁਤ ਬਹੁਤ ਜੀ ਆਇਆਂ ਨੂੰ। ਸੋ ਜ਼ੋਰਦਾਰ ਨਾਰਾ ਖੜਾ ਕਰਦੇ ਆਮ ਆਦਮੀ ਪਾਰਟੀ, ਆਮ ਆਦਮੀ ਪਾਰਟੀ।
ਸੋ
ਬਾਈ ਜੀ ਪਿੱਛੇ।
ਸੋ
ਪੰਜਾਬ ਨਾਲ ਵਿਤਕਰਾ ਦੂਰ ਹੋਊਗਾ ਤੇ ਆਪਣੇ ਫੰਡ ਹੋਣਗੇ। ਜੋ ਸਾਡੇ ਮਾਨਯੋਗ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦਾ ਮਿਸ਼ਨ ਹੈ, ਪੰਜਾਬ ਨੂੰ ਰੰਗਲਾ ਪੰਜਾਬ ਬਣਾਉਣਾ, ਪੰਜਾਬ ਨੂੰ ਤਰੱਕੀ ਤੇ ਲੈ ਕੇ ਜਾਣਾ, ਜਿਹੜੇ ਪੰਜਾਬ ਦੇ ਪਹਿਲੇ ਇਮਾਨਦਾਰ ਤੇ ਮੁੱਖ ਮੰਤਰੀ ਨੇ ਸਾਹਿਬ ਭਗਵੰਤ ਸਿੰਘ ਮਾਨ, ਉਹ ਮਿਸ਼ਨ ਪੂਰਾ ਹੋਊਗਾ। ਮੈਂ ਤੁਹਾਨੂੰ ਕਿਹਾ ਵੀ ਪਹਿਲੇ ਮੁੱਖ ਮੰਤਰੀ ਨੇ, ਇਮਾਨਦਾਰ ਤੇ ਕਰਮਸ਼ੀਲ ਮੁੱਖ ਮੰਤਰੀ ਨੇ ਭਗਵੰਤ ਸਿੰਘ ਮਾਨ, ਔਰ ਜਿਨ੍ਹਾਂ ਨੇ ਇਮਾਨ
ਕਿਉਂ? ਕਿਉਂਕਿ ਸਾਡਾ ਨੇਤਾ ਇਮਾਨਦਾਰ ਹੈ, ਸਾਡਾ ਸੀਐਮ ਸਰਦਾਰ ਭਗਵੰਤ ਸਿੰਘ ਜੀ ਇਮਾਨਦਾਰ ਹੈ। ਅੱਜ ਜੇ ਮੈਂ ਆਪਣੇ ਹਲਕੇ ਦੇ ਉੱਪਰ ਪੈਸਾ ਲਗਾਇਆ, ਮੇਰੇ ਕੋਲ ਮੇਰੇ ਸਿਰ ਤੇ ਬਹੁਤ ਵੱਡਾ ਹੱਥ ਹੈ ਮਾਨ ਸਾਹਿਬ ਦਾ। ਲੋਹਾਰ ਕੋਲ ਬਹੁਤ ਲੋਕਾਂ ਦੀ ਡਿਮਾਂਡ ਸੀ।
ਇਹ ਆਵਾਜ਼ ਆਊਗੀ ਤੁਹਾਨੂੰ ਇੱਥੇ ਬੈਠਿਆਂ ਨੂੰ, ਕਿਉਂਕਿ ਬੋਲੀਆਂ ਸਰਕਾਰਾਂ ਨੂੰ ਮਤਰੇਈ ਮਾਂ ਵਾਲਾ ਕੰਮ ਕੀਤਾ ਵਾ। ਹਮੇਸ਼ਾ ਪੰਜਾਬ ਦੇ ਹੱਕਾਂ ਤੇ ਡਾਕੇ ਮਾਰੇ ਆ ਇਹਨਾਂ ਲੋਕਾਂ ਨੇ, ਚਾਹੇ ਕੋਈ ਸਰਕਾਰ ਰਹੀ ਆ। ਦਾਸ ਕਹਿ ਰਿਹਾ ਇਹ ਹੁਣ ਤੁਸੀਂ ਫੈਸਲਾ ਕਰਨਾ। ਦੇਖੋ, ਅੱਜ ਹਲਕਾ ਦੱਖਣੀ ਦੇ ਭੋਲਾ ਜੀ ਦੇ ਸਾਰਿਆਂ ਦੇ ਸਾਂਝੇ ਵਾਰਡ ਦੇ ਵਿੱਚ ਆਏ ਆ। ਬਹੁਤ ਵਧੀਆ ਲੋਕਾਂ ਦਾ ਭਰਵਾਂ ਹੁੰਗਾਰਾ ਵਾ। ਸਰਦਾਰ ਭਗਵੰਤ ਸਿੰਘ ਮਾਨ ਦੇ ਦੋ ਸਾਲਾਂ ਦੇ ਕੀਤੇ ਹੋਏ ਕੰਮ ਜਿਹੜੇ ਆ ਲੁਧਿਆਣੇ ਦੇ, ਅੱਜ ਸਾਢੇ ਤਿੰਨ ਕਰੋੜ ਲੋਕ ਉਹਨਾਂ ਦੇ ਕੰਮਾਂ ਤੋਂ ਖੁਸ਼ ਨੇ। ਇਸ ਕਰਕੇ ਤੇਰਾਂ ਜ਼ੀਰੋ ਰਿਜ਼ਲਟ ਆਉਣਾ ਵਾ।
ਅੱਛਾ, ਰਵਾਇਤੀ ਪਾਰਟੀ ਨੂੰ ਕੀ ਕਹਿਣਾ ਚਾਹੁੰਦੇ ਜਿਹੜੇ ਕਿ ਅੱਜ ਉਹ ਵੀ ਰੌਲਾ ਪੂਰਾ ਪਾ ਰਹੇ ਨੇ?
ਉਹਨਾਂ ਦਾ ਹੁਣ ਰੌਲਾ ਖਤਮ ਹੋ ਗਿਆ। ਇੱਕ ਤਾਂ ਗਿੱਦੜਬਾਹੇ ਤੋਂ ਆਇਆ ਵਾ, ਇੱਕ ਦਸ ਸਾਲ ਲੋਕਾਂ ਨੇ ਚੁਣਿਆ, ਉਹ ਭਾਜਪਾ 'ਚ ਚਲੇ ਗਿਆ, ਉਹਨਾਂ ਦਾ ਰੌਲਾ ਖਤਮ ਆ ਹੁਣ।
ਸ਼ੀਲਾ ਜੀ, ਕੀ ਕਹਿਣਾ ਚਾਹੁੰਦੇ ਜਿਹੜਾ ਅੱਜ ਹਲਕਾ ਦੱਖਣੀ ਤੇ ਔਰ ਉੱਤਰੀ ਵਿੱਚ ਜਿਹੜਾ?
ਦੇਖੋ, ਹਲਕਾ ਦੱਖਣੀ ਦੇ ਵਿੱਚ ਅੱਜ ਤਿੰਨ ਮੀਟਿੰਗਾਂ ਜਿਹੜੀਆਂ ਬਹੁਤ ਭਰਵੀਆਂ ਮੀਟਿੰਗਾਂ ਹੋਈਆਂ, ਲੇਕਿਨ ਜਿਹੜੇ ਲੋਕ ਨੇ ਉਹ ਮਾਨ ਸਾਹਿਬ ਦੇ ਕੀਤੇ ਹੋਏ ਦੋ ਸਾਲ ਦੇ ਕੰਮਾਂ ਤੋਂ ਖੁਸ਼ ਨੇ ਤੇ ਲੋਕ ਇਸ ਚੀਜ਼ ਦਾ ਭਰਵਾਂ ਹੁੰਗਾਰਾ ਦੇ ਰਹੇ ਆ, ਕਿਉਂਕਿ ਜਿਹੜਾ ਆਮ ਆਦਮੀ ਪਾਰਟੀ ਨੇ ਕਿਹਾ ਤੇਰਾਂ ਜ਼ੀਰੋ ਪੰਜਾਬ ਬਣੇਗਾ ਹੀਰੋ, ਤੇ ਤੁਸੀਂ ਦੇਖ ਲਓ ਲੋਕਾਂ ਦੇ ਵਿੱਚ ਬੜਾ ਉਤਸ਼ਾਹ ਵਾ। ਅਸ਼ੋਕ ਪ੍ਰੈਸ਼ਰ ਪੱਪੀ ਜੀ ਨੂੰ ਵੱਡੀ ਲੀਡ ਤੇ ਜਿਤਾ ਕੇ ਅਸੀਂ ਇੱਥੋਂ ਭੇਜਾਂਗੇ ਔਰ ਤੇਰਾਂ ਜ਼ੀਰੋ ਦਾ ਜਿਹੜਾ ਮਾਨ ਸਾਹਿਬ ਦਾ ਸੁਪਨਾ ਵਾ, ਉਹ ਅਸੀਂ ਪੂਰਾ ਕਰਾਂਗੇ।
ਕਿੱਦਾਂ ਲੱਗਦਾ ਜਿਹੜੀ ਰਵਾਇਤੀ ਪਾਰਟੀ ਵੀ ਪੂਰਾ ਆਪਣਾ ਜ਼ੋਰ ਸ਼ੋਰ ਲਾ ਰਹੀਆਂ ਨੇ, ਪੂਰਾ ਸਰਗਰਮੀ ਕਹਿ ਰਹੀਆਂ ਨੇ ਵੀ ਅਸੀਂ ਸਾਡੀ ਸੀਟ ਆ, ਤੁਸੀਂ ਕਿੱਦਾਂ ਕਹਿਣਾ?
ਰਵਾਇਤੀ ਪਾਰਟੀ ਕਿਹਨੂੰ ਕਹਿੰਦੇ ਹੋ ਤੁਸੀਂ? ਰਵਾਇਤੀ ਪਾਰਟੀ ਇੱਕ ਉਹ ਬੰਦਾ ਜਿਹੜਾ ਦਸ ਸਾਲ ਤੋਂ ਐਮਪੀ ਰਵਨੀਤ ਬਿੱਟੂ ਇੱਥੇ ਐਮਪੀ ਬਣਦਾ ਰਿਹਾ ਤੇ ਹੁਣ ਉਹ ਬੀਜੇਪੀ ਚਲੇ ਗਿਆ, ਠੀਕ ਹੈ। ਉਹਨਾਂ ਦੇ ਤਾਂ ਦਾਦਾ ਜੀ ਦੀ ਜਿਹੜੀ ਫੋਟੋ ਉੱਥੇ ਲੱਗਦੀ ਆ, ਉਹ ਵੀ ਸੋਚਦੇ ਹੋਣੇ ਆ ਕਿ ਮੇਰਾ ਜਿਹੜਾ ਮੇਰੀ ਵਿਰਾਸਤ ਜਿਹੜੀ ਆ, ਮੇਰੇ ਪੁੱਤ ਪੋਤੇ ਅੱਜ ਕਿੱਧਰ ਨੂੰ ਤੁਰ ਪਏ ਆ, ਕਿਉਂਕਿ ਉਹ ਮੁੱਖ ਮੰਤਰੀ ਰਹੇ ਆ ਪੰਜਾਬ ਦੇ, ਤੇ ਦੂਜਾ ਗਿੱਦੜਬਾਹੇ ਤੋਂ ਆਏ ਰਾਜਾ ਵੜਿੰਗ, ਤੇ ਤੀਜਾ ਜਿਹੜਾ ਉਹਨਾਂ ਦੀ ਭਾਈਵਾਲ ਪਾਰਟੀ। ਤੇ ਇਹ ਲੋਕ ਇਹਨਾਂ ਦੀਆਂ ਜ਼ਮਾਨਤਾਂ ਜ਼ਬਤ ਕਰਾ ਕੇ ਭੇਜਣਗੇ।
ਕੀ ਕਹਿਣਾ ਚਾਹੁੰਦੇ ਹੋ ਵੋਟਰਾਂ ਨੂੰ ਮੈਡਮ? ਕੀ ਕਹਿਣਾ ਚਾਹੁੰਦੇ?
ਲੋਕਾਂ ਨੂੰ ਮੈਂ ਅਪੀਲ ਕਰਨਾ ਚਾਹੁੰਦੀ ਹਾਂ ਵੀ ਵੱਧ ਤੋਂ ਵੱਧ ਵੋਟ ਕਰਨ ਜਾਓ, ਸਾਡੇ ਨੌਜਵਾਨ ਸਾਥੀ ਵੋਟ ਕਰਨ ਔਰ ਜੋ ਸਾਲਾਂ ਦੇ ਕੀਤੇ ਹੋਏ ਕੰਮਾਂ ਦੇ, ਮਾਨ ਸਾਹਿਬ ਦੇ ਕੰਮਾਂ ਤੋਂ ਮੋਹਰ ਲਾਉਣ, ਕਿਉਂਕਿ ਸਾਡਾ ਮੰਤਰੀ ਮੁੱਖ ਮੰਤਰੀ ਇਮਾਨਦਾਰ ਹੈ।
ਜਿਹੜੇ ਕਿ ਅੱਜ ਅਸ਼ੋਕ ਪ੍ਰੈਸ਼ਰ ਪੱਪੀ ਜੀ ਉਮੀਦਵਾਰ ਨੇ, ਜਿਹੜੇ ਅੱਜ ਲੁਧਿਆਣੇ ਹਰ ਜਗ੍ਹਾ ਤੇ, ਹਰ ਵਾਰਡ 'ਚ, ਹਰ ਇੱਕ ਹਲਕੇ ਜਾ ਰਹੇ ਨੇ, ਅੱਜ ਤੁਹਾਡੇ ਹਲਕੇ 'ਚ ਵੀ ਆਏ ਨੇ, ਕੀ ਕਹਿਣਾ?
ਆਪ 'ਚ ਆਮ ਆਦਮੀ ਪਾਰਟੀ ਦੇ ਆਮ ਆਦਮੀ ਉਮੀਦਵਾਰ ਨੇ, ਜਿਹੜੇ ਬਹੁਤ ਮਿਲਣਸਾਰ, ਬਹੁਤ ਜੁਝਾਰੂ ਨੇ ਔਰ ਜਿਨ੍ਹਾਂ ਨੇ ਦੋ ਸਾਲ ਦੇ ਵਿੱਚ ਕੰਮ ਕਰਕੇ ਦਿਖਾਇਆ ਤੇ ਆਮ ਆਦਮੀ ਪਾਰਟੀ ਦੇ ਹਾਈ ਕਮਾਂਡ ਨੇ ਇਹਨੂੰ ਟਿਕਟ ਦਿੱਤੀ ਆ। ਤੇ ਅੱਜ ਲੋਕ ਵੀ ਸਮਝ ਚੁੱਕੇ ਨੇ ਦੋ ਸਾਲ ਦੇ ਜੋ ਭਗਵੰਤ ਸਿੰਘ ਮਾਨ ਜੀ ਦੇ ਕੰਮ ਕੀਤੇ ਹੋਏ, ਇਮਾਨਦਾਰ ਤੇ ਕਰਮਸ਼ੀਲ ਮੁੱਖ ਮੰਤਰੀ ਸਾਡਾ ਜਿਹਨੇ ਕੰਮ ਕੀਤੇ ਨੇ, ਅੱਜ ਫਤਵਾ ਦੇਣ ਨੂੰ ਤਿਆਰ ਬੈਠੇ ਨੇ। ਅੱਜ ਤੁਸੀਂ ਦੇਖਿਆ ਲੁਧਿਆਣੇ ਦੇ ਵਿੱਚ ਔਰ ਇੱਕ ਤਰਫਾ ਆਵਾਜ਼ ਹੈ ਔਰ ਵਨ ਸਾਈਡ ਆਵਾਜ਼ ਹੈ ਔਰ ਲੋਕ ਸਮਝਦੇ ਨੇ ਵੀ ਮੁੱਖ ਮੰਤਰੀ ਸਾਹਿਬ ਇੱਕ ਇਮਾਨਦਾਰ ਹੈ, ਕਰਮਸ਼ੀਲ ਆ, ਦੋ ਸਾਲ 'ਚ ਕੰਮ ਕੀਤੇ, ਤਿੰਨ ਸਾਲ ਦੀ ਹੋਰ ਸਰਕਾਰ ਹੈ ਤੇ ਅਸੀਂ ਪੱਪੀ ਨੂੰ ਜਿਤਾ ਕੇ ਭੇਜਾਂਗੇ, ਹੋਰ ਕੰਮ ਕਰਾਵਾਂਗੇ। ਜਿਹੜੇ ਦੂਜੇ ਨੇ ਉਹਨਾਂ ਨੇ ਪੌਣੇ ਪੰਜ ਸਾਲ ਪਹਿਲਾਂ ਫੋਨ ਨਹੀਂ ਚੱਕਿਆ ਤੇ ਹੁਣ ਵੀ ਨਹੀਂ ਚੱਕਣਾ। ਜਿਹੜੇ ਤੀਜੇ ਨੇ ਉਹਨਾਂ ਨੇ ਗਿੱਦੜ ਵਾਲੇ ਜਾ ਬਣਨਾ, ਜਿਹੜੇ ਚੌਥੇ ਨੇ ਉਹਨਾਂ ਨੇ ਪਰਚੇ ਕਰਾਉਣ ਤੇ ਚੌਥੇ ਨੰਬਰ ਤੇ ਆਉਣਾ। ਇਸ ਕਰਕੇ ਪੱਪੀ ਪ੍ਰਾਸ਼ਰ ਨੂੰ ਜਿਤਾਉਣ ਵਾਸਤੇ ਤਿਆਰ ਬੈਠੇ ਨੇ। ਪੱਪੀ ਪ੍ਰਾਸ਼ਰ ਜੀ ਇੱਕ ਨੰਬਰ ਬਟਨ ਆ, ਇੱਕ ਨੰਬਰ ਤੇ ਆਉਣਗੇ ਔਰ ਹਲਕਾ ਲੁਧਿਆਣਾ ਇੱਕ ਨੰਬਰ ਤੇ ਬਣੂਗਾ। ਇਨਕਲਾਬ ਜਿੰਦਾਬਾਦ।
ਇਹ ਕਿੱਦਾਂ ਲੱਗਦਾ ਜਿਹੜੀ ਰਵਾਇਤੀ ਪਾਰਟੀਆਂ, ਚਾਹੇ ਰਵਨੀਤ ਬਿੱਟੂ ਦੀ ਗੱਲ ਕਰਦੇ ਆ, ਵੜਿੰਗ ਦੀ ਗੱਲ ਕਰਦੇ ਆ, ਰਣਜੀਤ ਢਿੱਲੋਂ ਦੀ ਗੱਲ ਕਰਦੇ ਆ, ਉਹ ਕਹਿੰਦੇ ਵੀ ਅਸੀਂ ਇੱਕ ਨੰਬਰ ਤੇ ਆਵਾਂਗੇ, ਕਿੱਦਾਂ ਲੱਗਦਾ?
ਲੁਧਿਆਣੇ ਦੇ ਲੋਕ, ਪੰਜਾਬ ਦੇ ਲੋਕ ਬਹੁਤ ਸੂਝਵਾਨ ਨੇ, ਹੁਣ ਬੁੱਧੂ ਨਹੀਂ ਬਣਨ ਵਾਲੇ। ਪਹਿਲਾਂ ਉਹਨਾਂ ਨੇ ਦੇਖ ਲਿਆ ਇਹਨਾਂ ਨੂੰ, ਵੜਿੰਗ ਨੂੰ ਵੀ ਦੇਖ ਲਿਆ ਔਰ ਜਿਹਨੇ ਦਰਜੀ ਦੇ ਪੈਸੇ ਨਹੀਂ ਦਿੱਤੇ, ਜਿਹਨੇ ਬਿੱਟੂ ਨੇ ਅੱਜ ਤੱਕ ਪੌਣੇ ਪੰਜ ਸਾਲ ਇੱਕ ਆਪਣੇ ਭਰਾ ਨੂੰ ਡੀਐਸਪੀ ਬਣਾਉਣ ਤੋਂ ਬਾਅਦ ਕਿਸੇ ਦਾ ਦੀਵਾਨੀ ਦਾ ਕੰਮ ਨਹੀਂ ਕੀਤਾ, ਉਹ ਸਭ ਜਾਣਦੇ ਨੇ। ਇਹਨਾਂ ਨੂੰ ਚੱਲਦੇ ਕਰਨਗੇ। ਜਿਹੜਾ ਤੀਜਾ ਚੌਥਾ ਵਾ ਉਹਨੇ ਪਰਚੇ ਮੰਗੇ ਪਿਛਲੇ ਪੰਜ ਸਾਲ ਜਦੋਂ ਐਮਐਲਏ ਰਿਹਾ, ਉਹਨੇ ਪਰਚੇ ਕਰਾ ਕੇ ਲੋਕਾਂ ਦਾ ਉਹ ਕਚੁੰਬਰ ਕੱਢਿਆ, ਲੋਕ ਉਹਨੂੰ ਜਾਣਦੇ ਨੇ। ਇਸ ਕਰਕੇ ਲੋਕ ਪੱਪੀ ਪ੍ਰਾਸ਼ਰ ਜੀ ਨੂੰ ਇੱਕ ਨੰਬਰ ਬਟਨ ਦਬਾ ਕੇ ਝਾੜੂ ਵਾਲਾ ਸਫਾਈ ਕਰਨਗੇ। ਜਿਹੜੀ ਚੁਹੱਤਰ ਸਾਲ ਦੀ ਸਫਾਈ ਜਿਹੜੀ ਦੋ ਹਜ਼ਾਰ ਬਾਈ ਦੇ ਵਿੱਚ ਸ਼ੁਰੂਆਤ ਕੀਤੀ ਸੀ, ਇੱਕ ਨੰਬਰ ਬਟਨ ਦਬਾ ਕੇ ਇੱਕ ਜੂਨ ਨੂੰ ਸਫਾਈ ਦੀ ਸ਼ੁਰੂਆਤ ਪਹਿਲਾਂ ਪੰਜਾਹ ਕਿਲੋਮੀਟਰ ਦੀ ਸੀ, ਹੁਣ ਦੋ ਸੌ ਕਿਲੋਮੀਟਰ ਦੀ ਕਰਨਗੇ ਤੇ ਸਫਾਈ ਕਰਕੇ ਰੰਗਲਾ ਪੰਜਾਬ ਬਣਾਉਣ ਦਾ ਜਿਹੜਾ ਮਾਨ ਸਾਹਿਬ ਦਾ ਮਿਸ਼ਨ ਆ ਉਹ ਪੂਰਾ ਕਰਾਂਗੇ।
ਕੀ ਕਹਿਣਾ ਚਾਹੋਗੇ ਜਿਹੜੇ ਕਿ ਹਰ ਤੁਹਾਡੇ ਵਾਰਡ ਦੇ ਵਿੱਚ ਹਲਕਾ ਪੂਰਬੀ ਤੇ ਹਲਕਾ ਦੱਖਣੀ ਦੇ ਐਮਐਲਏ ਸਾਹਿਬ ਵੀ ਪਹੁੰਚੇ, ਉਸ ਨਾਲ ਆਮ ਆਦਮੀ ਪਾਰਟੀ ਉਮੀਦਵਾਰ ਅਸ਼ੋਕ ਪ੍ਰੈਸ਼ਰ ਪੱਪੀ ਪਹੁੰਚੇ।
ਅਸ਼ੋਕ ਕੁਮਾਰ ਪੱਪੀ ਜਿਹੜੇ ਸਾਡੇ ਲੋਕ ਸਭਾ ਦੇ ਉਮੀਦਵਾਰ ਨੇ, ਐਮ ਐਲ ਏ ਰਜਿੰਦਰਪਾਲ ਕੌਰ ਛੀਨਾ ਜੀ ਜੋ ਹਲਕਾ ਸਾਊਥ ਦੇ, ਔਰ ਦਲਜੀਤ ਸਿੰਘ ਭੋਲਾ ਗਰੇਵਾਲ ਜੀ ਐਮ ਐਲ ਏ ਈਸਟ ਦੇ, ਉਹਨਾਂ ਦਾ ਇੱਥੇ ਆਇਆਂ ਦਾ ਬਹੁਤ ਬਹੁਤ ਧੰਨਵਾਦ। ਔਰ ਜਿਹੜੀ ਅਸੀਂ ਇਹ ਮੀਟਿੰਗ ਕੀਤੀ ਸੀਗੀ, ਇਹ ਜਨਸਭਾ ਕੀਤੀ ਸੀਗੀ, ਇਹ ਆਉਣ ਵਾਲੇ ਲੋਕ ਸਭਾ ਦੇ ਇਲੈਕਸ਼ਨਾਂ ਵਾਸਤੇ ਕੀਤੀ ਸੀਗੀ ਔਰ ਜਿਹਦੇ ਨਾਲ ਜਿਹਦਾ ਸਾਨੂੰ ਲੋਕਾਂ ਤੋਂ ਬਹੁਤ ਪਿਆਰ ਮਿਲਿਆ ਔਰ ਲੋਕਾਂ ਤੋਂ ਵਿਸ਼ਵਾਸ ਮਿਲਿਆ, ਜਿਹਦੇ ਨਾਲ ਅਸੀਂ ਅਸ਼ੋਕ ਪਰਾਸ਼ਰ ਪੱਪੀ ਜੀ ਦੀ ਜਿੱਤ ਨੂੰ ਪੱਕੀ ਕਰਦੇ ਹਾਂ ਤੇ ਵੱਧ ਤੋਂ ਵੱਧ ਵੋਟਾਂ ਨਾਲ ਉਹਨਾਂ ਨੂੰ ਜਿਤਾ ਕੇ ਲੋਕ ਸਭਾ ਭੇਜਣ ਦਾ ਵਾਅਦਾ ਕਰਦੇ ਹਾਂ।
ਸਰ, ਕਿੱਦਾਂ ਲੱਗਦਾ ਤਕਰੀਬਨ ਦੇ ਤਿੰਨ ਪਾਰਟੀਆਂ ਜਿਹੜੀਆਂ ਰਵਾਇਤੀ ਲਗਾਤਾਰ ਪਹਿਲਾਂ ਤੋਂ ਚੱਲਦੀਆਂ ਆ ਰਹੀਆਂ, ਸ਼ਕਤੀ ਇਹ ਪਾਰਟੀ ਨੂੰ ਤਕਰੀਬਨ ਦੋ ਸਾਲ ਆਈ ਹੋਇਆ ਬਾਨਵੇਂ ਸੀਟਾਂ ਨਾਲ ਜਿੱਤੀ ਹੈ, ਉਹ ਉਹ ਵੀ ਆਪਣਾ ਦਾਅਵੇ ਪੂਰੇ ਕਰ ਰਹੀਆਂ ਨੇ। ਚਾਹੇ ਰਵਨੀਤ ਬਿੱਟੂ ਦੀ ਗੱਲ ਕਰਦੇ ਬੀਜੇਪੀ ਤੋਂ, ਚਾਹੇ ਅਸੀਂ ਆਪਣੇ ਦੂਜਾ ਆਪਣੇ ਕਾਂਗਰਸ ਦੇ ਵੜਿੰਗ ਸਾਹਿਬ ਦੀ ਗੱਲ ਕਰਦੇ ਹਾਂ, ਚਾਹੇ ਆਪਾਂ ਅਕਾਲੀ ਦਲ ਤੋਂ ਢਿੱਲੋਂ ਸਾਹਿਬ ਦੀ ਗੱਲ ਕਰਦੇ ਹਾਂ, ਉੱਥੇ ਉਹਨਾਂ ਦੇ ਬਾੜਨ ਜੀ ਉਹ ਵੀ ਕਹਿ ਰਹੇ ਨੇ, ਕੀ ਕਰੇ?
ਵੜਿੰਗ ਸਾਹਿਬ ਨੂੰ ਬਠਿੰਡੇ ਸੀਟ ਕਿਉਂ ਨਹੀਂ ਦਿੱਤੀ? ਬਿੱਟੂ ਕਾਂਗਰਸ ਛੱਡ ਕੇ ਬੀਜੇਪੀ 'ਚ ਕਿਉਂ ਗਏ? ਡਰਦੇ ਗਏ। ਦਸ ਸਾਲ ਕੀਤਾ ਕੀ ਹੈ? ਲੋਕਾਂ ਤੋਂ ਤਾਨੇ ਹੀ ਸੁਣੇ ਆ, ਫੋਨ ਕਿਸੇ ਦਾ ਨਹੀਂ ਚੱਕਿਆ, ਕੰਮ ਕਿਸੇ ਦਾ ਨਹੀਂ ਕੀਤਾ, ਮਰਜ਼ੀ ਆਈ ਕੋਠੀ ਚੋਂ ਬਾਹਰ ਆ ਗਏ, ਮਰਜ਼ੀ ਆਈ ਕੋਠੀ ਚੋਂ।
ਅੱਜ ਵਾਰਡ ਵਾਸੀਆਂ ਨੂੰ ਕੀ ਕਹਿਣਾ ਚਾਹੁੰਦਾ?
ਵਾਰਡ ਵਾਸੀਆਂ ਨੂੰ ਤਾਂ ਪਤਾ ਹੀ ਹੈ ਜੀ ਕਿ ਇਸ ਵਾਰ ਵੋਟ ਪੱਪੀ ਪਰਾਸ਼ਰ ਜੀ ਨੂੰ ਪਾ ਕੇ ਉਹਨਾਂ ਨੂੰ ਕਾਮਯਾਬ ਕਰਕੇ ਲੋਕ ਸਭਾ ਭੇਜਣਾ ਤੇ ਆਪਣੇ ਜਿਹੜੇ ਕੰਮ ਪਿੱਛੇ ਦਸ ਪੰਦਰਾਂ ਸਾਲ ਤੋਂ ਨਹੀਂ ਆਏ ਉਹ ਕਰਵਾਉਣੇ ਆ।
ਪੂਰਾ ਹੰਗਾਰਾ ਮਿਲੇਗਾ ਜੀ ਸਰ?
ਪੂਰਾ ਹੰਗਾਰਾ ਮਿਲੂਗਾ ਜੀ।
ਹਾਂਜੀ ਸਰ, ਕੀ ਕਹਿਣਾ ਚਾਹੁੰਦੇ ਜਿਹੜਾ ਕਿ ਅੱਜ ਆਮ ਆਦਮੀ ਪਾਰਟੀ ਦੇ ਉਮੀਦਵਾਰ ਅਸ਼ੋਕ ਪ੍ਰੈਸ਼ਰ ਪੱਪੀ ਜੀ ਜਿੱਥੇ ਪਹੁੰਚੇ ਆ, ਜਿੱਥੇ ਹਲਕਾ ਦੱਖਣੀ ਦੀ ਗੱਲ ਕਰਦੇ ਆ, ਹਲਕਾ ਪੂਰਬੀ ਦੇ ਦੋਨੇ ਹਲਕਿਆਂ ਦੇ ਵਿੱਚ ਅੱਜ ਪ੍ਰੋਗਰਾਮ
ਜਿਹੜੇ ਅਸ਼ੋਕ ਪਰਾਸ਼ਰ ਜੀ ਪੱਪੀ ਜੀ ਨੇ, ਇਹ ਸਾਰੇ ਲੁਧਿਆਣੇ ਨੂੰ ਚੰਗੀ ਤਰ੍ਹਾਂ ਜਾਣਦੇ ਨੇ ਤੇ ਸਾਰਾ ਲੁਧਿਆਣਾ ਵੀ ਇਹਨਾਂ ਨੂੰ ਚੰਗੀ ਤਰ੍ਹਾਂ ਜਾਣਦਾ ਹੈ। ਬਚਪਨ ਤੋਂ ਇਹਨਾਂ ਦੇ ਖੂਨ ਦੇ ਵਿੱਚ ਰਾਜਨੀਤੀ ਹੈ। ਇਹਨਾਂ ਦੇ ਵੱਡੇ ਭਰਾਤਾ ਸਾਹਿਬ ਲੁਧਿਆਣੇ ਵਾਸਤੇ ਸ਼ਹੀਦ ਹੋਏ ਨੇ, ਪੰਜਾਬ ਵਾਸਤੇ ਸ਼ਹੀਦ ਹੋਏ ਨੇ, ਤੇ ਉਹਨਾਂ ਤੋਂ ਛੋਟੇ ਇਹ ਸਨ ਜਿਹੜੇ ਉਸ ਟਾਈਮ ਤੋਂ ਸੇਵਾ ਕਰਦੇ ਆਏ ਨੇ ਤੇ ਕਰਦੇ ਰਹਿਣਗੇ। ਤੇ ਇਹਨਾਂ ਨੂੰ ਕਿਸੇ ਤਰ੍ਹਾਂ ਦਾ ਕੋਈ ਲਾਲਚ ਨਹੀਂ। ਨਿਧੜਕ ਜਰਨੈਲ ਹੈ ਲੁਧਿਆਣੇ ਦਾ, ਉੱਥੇ ਜਾ ਕੇ ਪਾਰਲੀਮੈਂਟ ਦੇ ਵਿੱਚ ਇਹੋ ਜਿਹਾ ਗੱਜੂਗਾ ਵੀ ਸਾਰੇ ਜਿੱਦਾਂ ਭਗਵੰਤ ਮਾਨ ਨੂੰ ਵੇਖ ਵੇਖ ਕੇ ਸੜਦੇ ਹੁੰਦੇ ਸਨ, ਇਹ ਵੀ ਐਵੇਂ ਉੱਥੇ ਲੋਕਾਂ ਨੂੰ ਭਾਂਬੜ ਮਚਾਊਗਾ।
ਕਿੱਦਾਂ ਕਿੱਦਾਂ ਲੱਗਦਾ ਸਰ ਜਿਵੇਂ ਵੀ ਆ ਅਸ਼ੋਕ ਪ੍ਰੈਸ਼ਰ ਪੱਪੀ ਜੀ ਪਰ ਹੰਗਾਰਾ ਪੂਰਾ ਲੱਖ 'ਚ ਮਿਲੇਗਾ?
ਹੁੰਗਾਰਾ ਤੁਹਾਡੇ ਸਾਹਮਣੇ ਹੀ ਹੈ। ਮੇਲ ਇਕੱਲਾ ਅਸ਼ੋਕ ਪਰਾਸ਼ਰ ਪੱਪੀ ਜੀ ਨੂੰ ਰਿਹਾ, ਬਾਕੀ ਤਾਂ ਕਿਵੇਂ ਗੱਡੀਆਂ ਭਜਾਉਂਦੇ, ਤੇਲ ਫੂਕਦੇ, ਤੇਲ ਬਰਬਾਦ ਕਰਦੇ ਤੁਰੇ ਫਿਰਦੇ ਨੇ। ਕੌਣ ਜਾਣਦਾ ਗਿੱਦੜ ਬਾਹੇ ਤੋਂ ਕੌਣ ਆਇਆ, ਉਹਦਾ ਨਾਮ ਹੀ ਕਿਸੇ ਨੂੰ ਨਹੀਂ ਸੀ ਪਤਾ, ਮਹੀਨੇ ਕੁ ਬਾਅਦ ਨਾਂ ਸਭ ਨੇ ਭੁੱਲ ਜਾਣਾ। ਤੇ ਰਵਨੀਤ ਸਿੰਘ ਬਿੱਟੂ ਨੂੰ ਤਾਂ ਇਹੀ ਨਹੀਂ ਪਤਾ ਮੈਂ ਕਿਹੜੀ ਪਾਰਟੀ ਦਾ, ਤੇ ਲੋਕਾਂ ਨੂੰ ਨਹੀਂ ਪਤਾ ਹੁੰਦਾ ਹੈ ਕਿਹੜੀ ਪਾਰਟੀ ਦਾ। ਜੇ ਤਿੰਨ ਤਿੰਨ ਵਾਰੀ ਐਮਪੀ ਰਹਿਣ ਤੋਂ ਬਾਅਦ ਅਤੇ ਫਿਰ ਕਾਂਗਰਸ ਨੂੰ ਕੋਈ ਹੋਰ ਉਮੀਦਵਾਰ ਇਹਦੇ ਤੋਂ ਬਗੈਰ ਨਹੀਂ ਲੱਭਿਆ ਤੇ ਇਹ ਹੁਣ ਕਾਂਗਰਸ ਨੂੰ ਛੱਡ ਗਿਆ ਤੇ ਕਾਂਗਰਸ ਨੇ ਇਹਨੂੰ ਛੱਡਤਾ ਤੇ ਨਵਾਂ ਇੱਕ ਬੰਦਾ ਲੈ ਆਂਦਾ, ਉਹਨੂੰ ਵੀ ਕੋਈ ਨਹੀਂ ਜਾਣਦਾ। ਤੇ ਤੀਸਰੀ ਪਾਰਟੀ ਅਕਾਲੀ ਦਲ ਹੈ। ਅਕਾਲੀ ਦਲ ਨੇ ਪੰਜਾਬ ਵਾਸਤੇ ਵਿਨਾਸ਼ ਤੋਂ ਇਲਾਵਾ ਕੁਛ ਨਹੀਂ ਕੀਤਾ, ਬਰਬਾਦ ਕੀਤਾ ਪੰਜਾਬ ਨੂੰ। ਨਸ਼ਿਆਂ ਦਾ ਸਾਰੀ ਸਭ ਤੋਂ ਵੱਡੀ ਜਿਹੜੀ ਦੇਣ ਹੈ ਉਹ ਅਕਾਲੀ ਦਲ ਦੀ ਹੈ। ਲੁੱਟ ਕੇ ਖਾ ਕੇ ਮੇਰੇ ਪੰਜਾਬ ਨੂੰ, ਸਵਾਰਿਆ ਕੱਖ ਨਹੀਂ, ਬਰਬਾਦ ਬਰਬਾਦ ਤੇ ਬਸ ਬਰਬਾਦ ਹੀ ਕੀਤਾ। ਤੇ ਹੁਣ ਅਸ਼ੋਕ ਪ੍ਰੈਸ਼ਰ ਪੱਪੀ ਬਗੈਰ ਹੈ ਕੋੜਾ ਹੋਰ ਸਾਡੇ ਕੋਲ ਕੋਈ ਹੋਰ ਉਪਾਅ ਹੀ ਹੈ ਨਹੀਂ। ਸਾਰੀ ਦੁਨੀਆ ਨੇ, ਸਾਰੇ ਵੋਟਰਾਂ ਨੇ ਜੀ ਭਰ ਕੇ, ਤੁਸੀਂ ਵੋਟਾਂ ਵਾਲੇ ਦਿਨ ਵੇਖੋ ਤੇ ਰਿਜ਼ਲਟ ਵਾਲੇ ਦਿਨ ਵੇਖਿਓ, ਅਸ਼ੋਕ ਪ੍ਰੋਪਰ ਪੱਪੀ, ਅਸ਼ੋਕ ਪ੍ਰੋਪਰ ਪੱਪੀ ਹੋਈ ਹੋਊਗੀ ਹੋਰ ਕਿਸੇ।
ਮੈਮ, ਕੀ ਨਾਮ ਹੈ ਤੁਹਾਡਾ?
ਨਮਸਕਾਰ ਜੀ, ਮੈਂ Neetu Vohra, Aam Aadmi Party general secretary Punjab women wing.
ਅੱਜ ਕੀ ਕਹਿਣਾ ਚਾਹੁੰਦੇ ਜਿਹੜਾ ਕਿ ਅੱਜ ਹਲਕਾ ਉੱਤਰੀ ਤੇ ਹਲਕਾ ਦੱਖਣੀ ਦੇ ਅ, ਦਰਮਿਆਨ ਅੱਜ ਇੱਕ ਪ੍ਰੋਗਰਾਮ ਰੱਖਿਆ ਗਿਆ ਅਸ਼ੋਕ ਪ੍ਰੈਸ਼ਰ ਪੱਪੀ ਜੀ ਦਾ ਆਮ ਆਦਮੀ ਪਾਰਟੀ ਤੋਂ, ਕੀ ਭਰਵਾਂ ਹੁੰਗਾਰਾ ਕੀ?
ਦੇਖੋ ਜੀ, ਇਹਦੇ ਵਿੱਚ ਮੈਨੂੰ ਕੁਝ ਕਹਿਣ ਦੀ ਲੋੜ ਨਹੀਂ। ਹੁੰਮ ਹੁਮਾ ਕੇ ਲੋਕੀ ਆਪੇ ਸ਼ੋਰਟ ਨੋਟਿਸ ਤੇ ਸਾਨੂੰ ਮੀਟਿੰਗ ਦਾ ਸੱਦਾ ਦਿੱਤਾ ਗਿਆ ਤੇ ਲੋਕੀ ਦੇਖ ਕੇ ਕਿ ਆਮ ਆਦਮੀ ਪਾਰਟੀ ਦੀ ਮੀਟਿੰਗ ਹੈ, ਇੱਥੇ ਜਾ ਕੇ ਲੋਕਾਂ ਨੇ ਹਾਜ਼ਰੀ ਲਾਈ, ਜਿੰਨੇ ਮਰਜ਼ੀ ਘਰ ਦੇ ਰੁਝੇਵੇਂ ਛੱਡ ਕੇ। ਮਹਿਲਾਵਾਂ ਵੀ ਵੱਡੀ ਗਿਣਤੀ 'ਚ ਇੱਥੇ ਆਈਆਂ ਤੇ ਮੇਨ ਮੋਟਿਵ ਇਹੀ ਸੀਗਾ ਦੋ ਹਜ਼ਾਰ ਚੌਵੀ ਐਮਪੀ ਇਲੈਕਸ਼ਨ, ਜਿਹੜੇ ਦਸ ਸਾਲ ਤੋਂ ਨਵਨੀਤ ਬਿੱਟੂ ਕਾਂਗਰਸ ਵਿੱਚ ਰਹਿ ਕੇ ਉਹਨਾਂ ਦੀ ਮੌਜੂਦਾ ਸਰਕਾਰ ਸੀਗੀ ਤੇ ਪੰਜਾਬ ਲਈ ਕੋਈ ਆਵਾਜ਼ ਨਹੀਂ ਉਠਾ ਸਕੇ। ਉਸ ਤੋਂ ਬਾਅਦ ਤੁਸੀਂ ਇੱਧਰ ਆ ਜਾਓ, ਜਿਹੜੇ ਆਪਣੇ ਰਾਜਾ ਵੜਿੰਗ ਜੀ ਹੈ, ਜਿਹੜੇ ਗਿੱਦੜਬਾਹਾ ਤੋਂ ਹੈਗੇ ਆ। ਲੋਕਾਂ ਨੂੰ ਇਹੀ ਹੈ ਕਿ ਇੰਨੀ ਦੂਰ ਜਾ ਕੇ ਕੰਮ ਕਰਾਉਣ ਦਾ ਕੀ ਮਤਲਬ ਹੈ? ਐਮਪੀ ਇੱਥੋਂ ਲੜਨੀ, ਉੱਥੋਂ ਜਾ ਕੇ ਗਿੱਦੜਬਾਹਾ ਜਾ ਕੇ ਕੰਮ ਕਰਾਉਣਾ ਪੈਣਾ, ਤਾਂ ਲੋਕੀ ਉਹਨਾਂ ਤੋਂ ਵੀ ਕੁਝ ਖਫਾ ਨੇ। ਬਾਕੀ ਕਾਂਗਰਸ ਦਸ ਸਾਲ ਦਾ ਆਪਣਾ ਪਰਫਾਰਮੈਂਸ ਦੇ ਚੁੱਕੀ ਹੈ। ਤੁਸੀਂ ਅਗਰ ਬੀਜੇਪੀ ਦੀ ਗੱਲ ਕਰਦੇ ਹੋ ਤਾਂ ਸੈਂਟਰ ਗਵਰਨਮੈਂਟ ਵਿੱਚ ਉਹਨਾਂ ਦੀ ਸਰਕਾਰ ਸੀ ਤਾਂ ਪੰਜਾਬ ਲਈ ਕੀ ਕੀਤਾ? ਪੰਜਾਬ ਲਈ ਹਮੇਸ਼ਾ ਉਹਨਾਂ ਨੇ ਵਿਤਕਰਾ ਕੀਤਾ, ਜਿੱਦਾਂ ਮਤਰੇਈ ਮਾਂ ਵਾਲਾ ਸਲੂਕ ਪੰਜਾਬ ਨਾਲ ਕਰਦੇ ਆਏ ਨੇ ਤੇ ਲੋਕੀ ਦੋਨਾਂ ਪਾਰਟੀਆਂ ਤੋਂ ਨਾਰਾਜ਼ ਹੋ ਕੇ ਅੱਜ ਆਮ ਆਦਮੀ ਪਾਰਟੀ ਦੇ ਵੱਲ ਆਏ ਨੇ ਕਿ ਆਮ ਆਦਮੀ ਪਾਰਟੀ ਹੀ ਇੱਕ ਇੱਕਮਾਤਰ ਇਸ ਤਰ੍ਹਾਂ ਦੀ ਪਾਰਟੀ ਹੈ ਜਿਹਦੇ ਵਿੱਚ ਲੋਕਾਂ ਦੀ ਸੁਣਵਾਈ ਹੁੰਦੀ ਹੈ, ਸਾਰੇ ਵਰਗਾਂ ਨੂੰ ਸਮਾਨ ਅਧਿਕਾਰ ਦਿੱਤੇ ਜਾ ਰਹੇ ਹੈ। ਛੇ ਸੌ ਯੂਨਿਟ ਪਹਿਲੀ ਸਰਕਾਰ ਹੈ ਜਿਹਨੇ ਸਾਰੇ ਵਰਗਾਂ ਨੂੰ ਇੱਕੋ ਜਿਹਾ ਲੈ ਕੇ ਤਾਂ ਛੇ ਸੌ ਯੂਨਿਟ ਸਾਰਿਆਂ ਨੂੰ ਫ੍ਰੀ ਦਿੱਤੇ ਹੈ।